ਆਪਣੇ ਨਾਂ ਦੇ ਪਿੱਛੇ ਦੀ ਹਿਸਟਰੀ ਦੱਸੋ।
ਚੰਡੀਗੜ੍ਹ ਕਹਿ ਲਓ, ਮੋਹਾਲੀ ਕਹਿ ਲਓ, ਜਦੋਂ ਇੱਥੇ ਆਉਂਦੇ ਆ ਫਿਰ ਆਪਾਂ ਆਪਦੇ ਜ਼ਿਲ੍ਹਿਆਂ ਦੇ ਨਾਮਾਂ ਨਾਲ, ਆਪਣੇ ਪਿੰਡਾਂ ਦੇ ਨਾਮਾਂ ਨਾਲ ਜਾਣੇ ਜਾਂਦੇ।
ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਨਾਲ ਮੌਜੂਦ ਹੈ ਆਉਣ ਵਾਲੀ ਪੰਜਾਬੀ ਫ਼ਿਲਮ White Punjab ਦੇ ਰਾਈਟਰ ਡਾਇਰੈਕਟਰ ਗੱਬਰ ਸੰਗਰੂਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਤੁਸੀਂ?
ਹਾਂ, ਵਧੀਆ ਹੀ, ਚੰਗੇ ਆ ਜੀ।
ਫ਼ਿਲਮ ਦੀ ਗੱਲ ਕਰਾਂਗੇ, ਉਸ ਤੋਂ ਪਹਿਲਾਂ ਆਪਣੇ ਨਾਂ ਦੇ ਪਿੱਛੇ ਦੀ ਹਿਸਟਰੀ ਦੱਸੋ।
ਕੁਛ ਹਿਸਟਰੀ ਨਹੀਂ ਜ਼ਿਆਦਾ, ਬਸ ਹੌਲੀ ਹੌਲੀ ਮਤਲਬ ਵੀ ਜਿਵੇਂ ਨਿਕਨੇਮ ਹੁੰਦੇ ਨੇ, ਫਿਰ ਸੰਗਰੂਰ, ਕਿਉਂਕਿ ਜਦੋਂ ਆਪਾਂ ਚੰਡੀਗੜ੍ਹ ਕਹਿ ਲਓ, ਮੋਹਾਲੀ ਕਹਿ ਲਓ, ਜਦੋਂ ਇੱਥੇ ਆਉਂਦੇ ਹਾਂ ਫਿਰ ਆਪਾਂ ਆਪਦੇ ਜ਼ਿਲ੍ਹਿਆਂ ਦੇ ਨਾਮਾਂ ਨਾਲ, ਆਪਣੇ ਪਿੰਡਾਂ ਦੇ ਨਾਮਾਂ ਨਾਲ ਜਾਣੇ ਜਾਂਦੇ ਹਾਂ।
ਹਾਂ ਹਾਂਜੀ,
ਵੈਸੇ ਵੀ ਰਾਈਟਰਾਂ ਨੂੰ ਸ਼ੌਂਕ ਹੀ ਹੁੰਦਾ ਵੀ ਆਪਣੇ ਪਿੰਡ, ਸ਼ਹਿਰ, ਜ਼ਿਲ੍ਹੇ ਨੂੰ ਨਾਲ ਲੈ ਕੇ ਤੁਰਨਾ ਹੀ, ਅਤੇ ਬਸ ਉੱਥੋਂ ਇੱਦਾਂ ਹੀ ਬਸ ਗੱਬਰ ਸੰਗਰੂਰ ਹੌਲੀ ਹੌਲੀ ਫਿਰ ਆਪਦੇ ਆਪ ਨੂੰ ਇੱਕ ਐਂ ਜਿਹਾ ਲੱਗਦਾ ਵੀ ਠੀਕ ਹੈ ਯਾਰ, ਆਪਦੇ ਆਪ 'ਚ ਮਤਲਬ ਫੁਕਰੀ ਵਾਲੀ ਗੱਲ ਹੋ ਜਾਂਦੀ ਹੈ, ਪਰ ਬ੍ਰੈਂਡ ਨੇਮ ਜਿਹਾ ਲੱਗਣ ਲੱਗ ਜਾਂਦਾ, ਤੁਹਾਨੂੰ ਵਧੀਆ ਲੱਗਦਾ ਨਾਮ।
ਆਪਦੇ ਆਪ ਨੂੰ ਅੱਛਾ ਲੱਗਦਾ ਹੈ,
ਹਾਂ ਜੀ ਹਾਂ, ਪਰ ਐਂ ਮੈਨੂੰ ਪਰਸਨਲੀ ਲੱਗਦਾ ਹੁੰਦਾ ਵੀ ਯਾਰ ਤੁਹਾਡਾ ਫੇਸ ਨਾ ਮਸ਼ਹੂਰ ਹੋਏ ਪਰ ਤੁਹਾਡਾ ਨਾਮ ਜ਼ਰੂਰ ਵਧੀਆ ਹੋਏ, ਵੀ ਕੋਈ ਸੁਣੇ ਅੱਛਾ ਯਾਰ ਵੀ ਬਾਈ ਉਹ ਆ, ਵੀ ਕਿਸੇ ਲਈ ਵੀ ਉਹ ਸਾਰਿਆਂ ਲਈ, ਸਭ ਲਈ ਇਹੀ ਲਾਗੂ ਹੋਣਾ ਚਾਹੀਦਾ।
ਨਾ ਮਸ਼ਹੂਰ ਹੋਏ। ਰਾਈਟਰ ਲਈ ਖਾਸ ਕਰ ਪੈਨ ਨੇਮ ਬਹੁਤ ਜ਼ਰੂਰੀ ਹੁੰਦਾ।
ਹਾਂਜੀ ਹਾਂ।
ਅੱਛਾ, White Punjab ਦੀ ਗੱਲ ਕਰਦੇ ਹਾਂ। ਨਾਂ ਸੁਣ ਕੇ ਕਿਤੇ ਨਾ ਕਿਤੇ ਹਰ ਕੋਈ ਰਿਲੇਟ ਕਰਦਾ ਹੈ ਕਿ ਸ਼ਾਇਦ ਉੜਤਾ ਪੰਜਾਬ ਤੋਂ ਰਿਲੇਟਡ ਹੋਊਗਾ। ਇਹ ਵਾਈਟ ਤੋਂ ਭਾਵ ਚਿੱਟੇ ਤੋਂ ਹੈ, ਪੀਸ ਤੋਂ ਹੈ, ਸ਼ਾਂਤੀ ਤੋਂ ਹੈ।
ਹਾਂਜੀ, ਪਹਿਲੀ ਗੱਲ ਤਾਂ ਵੀ ਜਿਵੇਂ ਰੰਗ ਇੱਕ ਦੂਜੇ ਨਾਲ ਮਿਲਦੇ ਹੁੰਦੇ ਨੇ, ਆਪਣੇ ਚਿਹਰੇ ਇੱਕ ਦੂਜੇ ਨਾਲ ਮਿਲਦੇ ਨੇ, ਹਾਈਟ ਮਿਲ ਜਾਂਦੀ ਹੈ, ਕੱਪੜੇ ਮਿਲ ਜਾਂਦੇ ਨੇ, ਤਾਂ ਸਿਮਿਲੈਰਿਟੀਜ਼ ਹੁੰਦੀਆਂ ਨੇ ਜਿਹੜੀਆਂ ਖੂਬਸੂਰਤ ਵੀ ਹੁੰਦੀਆਂ ਨੇਗੀਆਂ।
ਹੂੰ ਜੀ।
ਪਰ White Punjab ਆਪਣੇ ਆਪ 'ਚ ਇੱਕ ਇੰਡੀਵਿਜੂਅਲ ਇਕਾਈ ਹੈ, ਵੀ ਇਹਦਾ ਕਿਸੇ ਹੋਰ ਚੀਜ਼ ਤੋਂ ਨਾ ਇੰਸਪਾਇਰ ਕਹਿ ਸਕਦੇ ਹਾਂ। ਜੇ ਇਹ ਇੰਸਪਾਇਰਡ ਹੈ ਤਾਂ ਇਹ ਪੰਜਾਬ ਦੇ ਯੂਥ ਤੋਂ ਹੈ, ਪੰਜਾਬ ਦੇ ਪਰਿਵਾਰਾਂ ਤੋਂ ਹੈ, ਪੰਜਾਬ ਤੋਂ ਜ਼ਰੂਰ ਹੈ। ਅਤੇ White Punjab ਕਿਤੇ ਨਾ ਕਿਤੇ ਪੰਜਾਬ ਦੇ ਖੂਬਸੂਰਤ ਰੰਗਾਂ ਦੀ ਹੀ ਗੱਲ ਕਰਨ ਵਾਲੀ ਸਾਡੀ ਫਿਲਮ ਹੈ ਜੀ।
ਮੈਂ ਪੜ੍ਹ ਰਹੀ ਸੀਗੀ ਕਿ ਤੁਸੀਂ ਇਹ ਪ੍ਰੋਜੈਕਟ ਜਦੋਂ ਕਨਸੀਵ ਕੀਤਾ ਸੀ, ਜਦੋਂ ਤੁਸੀਂ ਸੋਚਿਆ ਸੀਗਾ ਕਿ ਇਸ ਪ੍ਰੋਜੈਕਟ ਤੇ ਤੁਸੀਂ ਫਿਲਮ ਬਣਾਉਣੀ ਹੈ, ਤੁਸੀਂ ਚਾਹੁੰਦੇ ਸੀ ਹਿੰਦੀ ਦੇ ਵਿੱਚ ਬਣੇ?
ਫਿਲਮ ਲਿਖੀ 2019 'ਚ ਸੀਗੀ, ਤਾਂ ਉਦੋਂ ਕਿਉਂਕਿ ਇਹ ਗੈਂਗਸਟਰਾਂ ਵਾਲਾ ਜਿਹੜਾ ਖੌਫ ਕਹਿ ਲਓ, ਕਲਚਰ ਕਹਿ ਲਓ, ਟਰੈਂਡ ਕਹਿ ਲਓ, ਪੰਜਾਬ 'ਚ ਸੀਗਾ, ਤਾਂ ਕਿਤੇ ਨਾ ਕਿਤੇ ਸੀਗਾ ਯਾਰ ਇਹ ਇਸ਼ੂ ਹੈ, ਨੈਸ਼ਨਲ ਲੈਵਲ 'ਤੇ ਹਾਈਲਾਈਟ ਹੋਏ।
ਜੀ। ਹੂੰ
ਇਹਦੇ ਨਾਲ ਇਹ ਨਹੀਂ ਹੈਗਾ ਵੀ ਪੰਜਾਬ ਦੀ ਇਮੇਜ ਵਿਗੜੂਗੀ, ਕਿਉਂਕਿ ਜੇ ਆਪਾਂ ਨੂੰ ਕੋਈ ਸਮੱਸਿਆ ਹੁੰਦੀ ਆਪਾਂ ਡਾਕਟਰ ਕੋਲੇ ਜਾਂਦੇ ਹਾਂ, ਤਾਂ ਜਦੋਂ ਕੋਈ ਵੀ ਇਸ਼ੂ ਨੈਸ਼ਨਲ ਜਾਂ ਇੰਟਰਨੈਸ਼ਨਲ ਬਣ ਜਾਂਦਾ ਤਾਂ ਮੈਨੂੰ ਪਰਸਨਲੀ ਲੱਗਦਾ ਹੁੰਦਾ ਫਿਰ ਉਹਦਾ ਜਿੰਨਾ ਉਹਦਾ ਰੌਲਾ ਪੈਂਦਾ ਜਾਂ ਜਿੰਨੀ ਗੱਲ ਹੁੰਦੀ ਹੈ, ਜਦੋਂ ਗੱਲ ਹੋਊਗੀ ਤਾਂ ਕੋਈ ਨਾ ਕੋਈ ਹੱਲ ਨਿਕਲ ਜਾਂਦਾ।
ਹੂੰ ਹੂੰ
ਤਾਂ ਇਸ ਲਈ ਉਸ ਵਕਤ ਮੈਂ ਇਹਨੂੰ ਕੀ ਕਹਿੰਦੇ ਨੇ ਹਿੰਦੀ 'ਚ ਬਣਾਉਣਾ ਚਾਹੁੰਦਾ ਸੀਗਾ, ਪਰ ਫਿਰ ਕੁਛ ਵੱਡੇ ਮਰਡਰ ਹੋਏ ਪੰਜਾਬ 'ਚ ਜਿਨ੍ਹਾਂ ਦਾ ਆਲਰੇਡੀ ਮਤਲਬ ਪੰਜਾਬ ਦਾ ਗੈਂਗ ਕਲਚਰ ਬਹੁਤ ਉੱਭਰ ਕੇ ਆ ਗਿਆ।
ਹੂੰ ਹੂੰ
ਤਾਂ ਫਿਰ ਮੈਨੂੰ ਲੱਗਿਆ ਹੁਣ ਮੈਂ ਕਿਸੇ ਬੋਲੀ ਨੂੰ ਲੈ ਕੇ ਕੱਟੜ ਨੀਗਾ, ਪਰ ਫਿਰ ਮੈਨੂੰ ਲੱਗਿਆ ਵੀ ਮਾਂ ਬੋਲੀ 'ਚ ਆਪਾਂ ਸੁਖਾਲੇ ਜ਼ਰੂਰ ਰਹਿ ਜਾਂਗੇ, ਵੀ ਆਪਾਂ ਨੂੰ ਈਜ਼ੀ ਹੋਊਗਾ, ਵੀ ਵਧੀਆ ਹੋਊਗਾ। ਤਾਂ ਕਰਕੇ White Punjab Punjabi 'ਚ ਜ਼ਿਆਦਾ
ਰੈਲੇਵੈਂਟ ਲੱਗੂਗਾ।
ਹਾਂਜੀ।
ਗੱਬਰ ਜੀ, ਡਾਰਕ ਜ਼ੋਨਰਸ ਨਾਲ ਤੁਹਾਡੀ ਬਹੁਤ ਪੁਰਾਣੀ ਸਾਂਝ ਹੈ, ਇਹਦੀ ਕੀ ਵਜ੍ਹਾ ਹੈ? ਜ਼ਿਆਦਾ ਰਿਲੇਟ ਕਰਦੇ ਹੋ ਇਸ ਜ਼ੋਨਰ ਦੇ ਨਾਲ?
ਕਿਤੇ ਨਾ ਕਿਤੇ ਕਹੀਏ ਆਪਣੇ ਡਾਰਕ ਹਨਾ, ਘਰਾਂ 'ਚ ਚਲੇ ਜਾਈਏ, ਪਰਿਵਾਰਾਂ 'ਚ ਚਲੇ ਜਾਈਏ, ਨਿੱਕੀਆਂ ਨਿੱਕੀਆਂ ਲੜਾਈਆਂ ਨੇ, ਭਰਾ ਦੀ ਭਰਾ ਨਾਲ ਜ਼ਮੀਨ ਪਿੱਛੇ ਹੋ ਸਕਦੀ ਹੈ ਹਨਾ, ਬਾਪ ਨੇ ਕੋਈ ਜਾਇਦਾਦ ਵੰਡਤੀ, ਘੱਟ ਵੱਧ ਹੋ ਸਕਦੀ ਹੈ।
ਹੂੰ ਹੂੰ
ਮਤਲਬ ਡਾਰਕ ਆਪਾਂ ਚਾਹ ਕੇ ਵੀ ਹਨਾ, ਜੇ ਹੁਣ ਆਪਾਂ ਵੀ ਇੱਥੇ ਬੈਠੇ ਹਾਂ, ਲਾਈਟ ਔਨ ਆ, ਤਾਂ ਡਾਰਕ ਸਾਡੇ ਨਾਲ ਹੀ ਜਿੱਥੇ ਚਾਨਣ ਦੀ ਲੋੜ ਆ ਉੱਥੇ ਹਨੇਰਾ ਵੀ ਆ।
ਹੂੰ
ਹਨੇਰਾ ਵੀ ਖੂਬਸੂਰਤ ਵੀ ਹੁੰਦਾ, ਇਹ ਨਹੀਂ ਹੈਗਾ ਵੀ ਹਨੇਰਾ, ਕਿਉਂਕਿ ਆਪਾਂ ਰਾਤ ਨੂੰ ਆਪਾਂ ਨੂੰ ਹਨਾ ਸੌਣ ਲਈ ਆਪਾਂ ਨੂੰ ਹਨੇਰਾ ਜ਼ਿਆਦਾ ਉਹ ਹੁੰਦਾ ਸਾਰੀਆਂ ਚੀਜ਼ਾਂ।
ਹੂੰ
ਤਾਂ ਡਾਰਕ ਸਾਈਡ ਨਾਲ ਪਿਆਰ ਨਹੀਂ ਹੈਗਾ, ਖੂਬਸੂਰਤੀ ਆ, ਰੰਗਾਂ ਨਾਲ ਪਿਆਰ ਜ਼ਰੂਰ ਹੈ, ਜਾਂ ਆਪਾਂ ਕਹੀਏ ਚਾਨਣ ਨਾਲ ਹੀ ਪਿਆਰ ਹੈ। ਪਰ ਹਨੇਰੇ ਦੀ ਗੱਲ ਕਰਾਂਗੇ, ਹਨੇਰਾ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਚਾਨਣ ਲਿਆਉਣ ਲਈ ਹਨੇਰੇ ਦਾ ਜ਼ਿਕਰ ਆਉਣਾ ਹੀ ਹੈ। ਤੇ ਜਿੱਦਾਂ ਆਪਾਂ ਨੂੰ ਰੋਜ਼ ਸਫਾਈ ਕਰਨੀ ਪੈਂਦੀ ਹੈ ਘਰ ਦੀ, ਦੁਕਾਨ ਦੀ, ਦਫ਼ਤਰ ਦੀ, ਤਾਂ ਉਵੇਂ ਇਹ ਸਬਜੈਕਟਸ ਵੀ ਇੱਦਾਂ ਦੇ, ਬਾਰ-ਬਾਰ ਇਹਨਾਂ ਦਾ ਜ਼ਿਕਰ ਕਰਕੇ, ਇਹਨਾਂ ਦੀ ਗੱਲ ਕਰਕੇ, ਹਾਂ ਫਿਰ ਉਹਦੇ ਪਿੱਛੇ ਸਾਡੀ ਸੋਚ ਮਾਇਨੇ ਰੱਖਦੀ ਹੈ ਵੀ ਅਸੀਂ ਕੀ ਸੋਚ ਕੇ ਕੀ ਬਣਾ ਰਹੇ ਹਾਂ।
ਜਦੋਂ ਆਪਾਂ ਇਹੋ ਜਿਹੇ ਕਿਸੇ ਸਬਜੈਕਟ ਤੇ ਕੰਮ ਕਰਦੇ ਹਾਂ ਤੇ ਦੇਖ ਰਹੇ ਹਾਂ ਕਿ ਕਾਫੀ ਰੈਲੇਵੈਂਟ ਵੀ ਹੈ, ਪੰਜਾਬ ਦੇ ਵਿੱਚ ਕਾਫੀ ਡਰ ਦਾ ਮਾਹੌਲ ਹੈ, ਕਦੇ ਡਰ ਮਹਿਸੂਸ ਨਹੀਂ ਹੋਇਆ?
ਡਰ ਦੇਖੋ, ਕੀ ਕਹਿੰਦੇ ਨੇ ਕਿ ਸਾਫ ਸੁਥਰੀ ਨੀਤ ਨਾਲ ਤੁਰੇ ਆਂ ਜੀ।
ਹੂੰ
ਤੇ ਪਹਿਲੀ ਗੱਲ ਇਹ ਸਵਾਲ ਹਨਾ, ਤੁਸੀਂ ਮੀਡੀਆ ਹੋ, ਇਹ ਸਵਾਲ ਆਇਆ ਹੀ ਕਿਉਂ ਵੀ ਡਰ ਨਹੀਂ ਮਹਿਸੂਸ ਹੋਇਆ?
ਜੀ। ਹੂੰ ਬਿਲਕੁਲ
ਤਾਂ ਇਹਦਾ ਮਤਲਬ ਕੀ ਆ ਵੀ ਆਪਾਂ ਨੂੰ ਡਰਨਾ ਚਾਹੀਦਾ? ਜਦੋਂ ਆਪਾਂ ਕੁਛ ਗਲਤੀ ਨਹੀਂ ਕੀਤਾ, ਆਪਾਂ ਨੂੰ ਕਿਉਂ ਡਰਨਾ ਚਾਹੀਦਾ? ਜੇ ਅਸੀਂ ਹਨਾ, ਜਾਂ ਮੈਂ ਕਹਿੰਦਾ ਵੀ ਕੋਈ ਵੀ ਮੇਰੇ ਨਾਲ ਬੈਠ ਕੇ ਫਿਲਮ ਦੇਖ ਲੇ ਹਨਾ, ਕੋਈ ਇੱਕ ਸੀਨ ਵੀ ਕਹਦੇ ਯਾਰ ਇਹ ਨਹੀਂ ਵਾਪਰਿਆ ਜਾਂ ਇੱਦਾਂ ਇਹਦੇ ਨਾਲ ਦੇ ਹਨਾ, ਇੱਕ ਨਹੀਂ ਗਾ, ਕਿਸ ਹਰ ਸੀਨ ਦੇ ਨਾਲ ਦੇ ਸਿਮਿਲਰ ਹਜ਼ਾਰਾਂ ਸੀਨ ਹੋਣਗੇ ਜੋ ਆਲਰੇਡੀ ਪੰਜਾਬ 'ਚ ਵਾਪਰੇ ਨੇ।
ਬਿਲਕੁਲ।
ਪੰਜਾਬ ਕਿਉਂਕਿ ਆਪਾਂ ਇੱਥੋਂ ਜੰਮੇ ਪਲੇ ਹਾਂ, ਮੈਂ ਪੰਜਾਬ ਕਹਿ ਦਿੰਦਾ, ਉਹ ਹਰ ਸੂਬੇ, ਹਰ ਸਟੇਟ, ਹਰ ਦੇਸ਼, ਹਰ ਸਥਾਨ ਦੀ ਗੱਲ ਆਈ।
ਹੂੰ
ਤੇ ਤਾਂ ਕਰਕੇ ਵੀ ਮੈਨੂੰ ਨਹੀਂ ਲੱਗਦਾ ਵੀ ਜਦੋਂ ਤੱਕ ਆਪਾਂ ਕੋਈ ਸਾਫ ਸੁਥਰੀਆਂ ਨੀਤਾਂ ਨਾਲ ਤੁਰੇ ਹਾਂ ਤਾਂ ਆਪਾਂ ਨੂੰ ਡਰਨ ਦੀ ਲੋੜ ਹੈ। ਪਰ ਇਹ ਵੀ ਨਾਲ ਕੌੜਾ ਸੱਚ ਆ ਵੀ ਇੱਥੇ ਹੁੰਦਾ ਪੁੱਠਾ ਹੀ ਆ।
ਜੀ।
ਜਿਹੜੇ ਕੰਮ ਕਾਲੇ ਕਰਦੇ ਨੇ ਉਹਨਾਂ ਨੂੰ ਵਾਕਈ ਕੋਈ ਡਰ ਦੀ ਲੋੜ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਪਤਾ ਯਾਰ ਸਾਡੇ ਕਾਲੇ ਕੰਮ ਨੇ, ਉਹਨਾਂ ਨੇ ਸਰਕਲ ਲਿੰਕ ਉੱਦਾਂ ਦੇ ਕੰਟੈਕਟਸ ਬਣਾਏ ਹੁੰਦੇ ਨੇਗੇ, ਫਿਰ ਉਹਨਾਂ ਕੋਲੇ ਉਹੋ ਜਿਹਾ ਧੰਨ ਹੁੰਦਾ। ਆਪਣੇ ਵਰਗਾ ਸਿੱਧਾ ਸਾਦਾ ਜਿਹਾ ਉਹ ਪਤਾ ਹੀ ਨਹੀਂ ਹੁੰਦਾ ਕਦੋਂ ਕਿਹੜੀਆਂ ਚੀਜ਼ਾਂ 'ਚ ਉਲਝ ਜਾਂਦਾ ਜਾਂ ਉਲਝਾ ਲਿਆ ਜਾਂਦਾ।
ਮੈਂ ਵੀ ਇਹ ਜਦੋਂ ਇਸ ਸਟੋਰੀ ਬਾਰੇ ਪੜ੍ਹਿਆ ਜਾਂ ਹੋਰ ਵੀ ਗੈਂਗਸਟਰਿਜ਼ਮ ਹੈ ਪੰਜਾਬ ਦੇ ਵਿੱਚ, ਉਹਦੇ ਬਾਰੇ ਪੜ੍ਹ ਰਹੀ ਸੀਗੀ, ਤੇ ਉਹਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਤਕਰੀਬਨ 57 ਗੈਂਗ ਸੀਗੇ 10-15 ਸਾਲ ਪਹਿਲਾਂ ਪੰਜਾਬ ਦੇ ਵਿੱਚ, ਤੇ ਹੁਣ ਤੇ ਉਹਦੀ ਜਿਹੜੀ ਫ੍ਰੀਕੁਐਂਸੀ ਹੈ ਬਹੁਤ ਵੱਧ ਗਈ ਹੈ, ਇੰਟੈਂਸਿਟੀ ਵੀ ਬਹੁਤ ਵੱਧ ਗਈ ਹੈ।
ਹਾਂਜੀ।
ਤੇ ਅੱਜ ਕੱਲ੍ਹ ਜਿਹੜਾ ਮਾਹੌਲ ਹੈਗਾ ਪੰਜਾਬ ਦੇ ਵਿੱਚ, ਉਹ ਜਿਹੜਾ 90 ਦੇ ਵਿੱਚ ਮੁੰਬਈ ਦੇ ਵਿੱਚ ਸੀਗਾ ਮਾਹੌਲ, ਇਹਦੇ 'ਚ ਕਿੰਨੀ ਕੁ ਸੱਚਾਈ ਹੈ ਤੁਹਾਨੂੰ ਲੱਗਦਾ?
ਹਾਂ, ਜੇ ਤੁਸੀਂ ਟ੍ਰੇਲਰ ਵੀ ਦੇਖੋਗੇ ਫਿਲਮ ਦਾ, ਹਨਾ, ਵੀ ਬਾਲੀਵੁੱਡ 'ਚ ਇੱਕ ਨਿਰਮਾਤਾ ਦੀ ਗੋਲੀ ਮਾਰ ਕੇ ਹੱਤਿਆ, ਤਾਂ 90s ਤੇ ਹੁਣ ਸਿਮਿਲਰ ਸਿਮਿਲਰ ਨੇ, ਹਨਾ।
ਜੀ। ਹੂੰ
ਕਿੰਨੇ ਸਿੰਗਰਸ ਤੇ ਅਟੈਕ ਹੋਏ ਨੇਗੇ, ਕਿੰਨੇ ਐਕਟਰਸ ਨੂੰ, ਬਹੁਤ ਕੁਝ ਹੋ ਰਿਹਾ, ਹਨਾ।
ਹੂੰ ਹੂੰ
ਫਿਰੌਤੀਆਂ ਤੋਂ ਲੈ ਕੇ ਕੋਈ ਬੋਲ ਪੈਂਦਾ ਖੁੱਲ੍ਹ ਕੇ, ਕੋਈ ਨਹੀਂ ਬੋਲਦਾ, ਕਿਉਂਕਿ ਇੱਥੇ ਜ਼ਿਆਦਾਤਰ ਚੁੱਪ ਰਹਿਣ ਨੂੰ ਸਿਆਣਪ ਸਮਝਿਆ ਜਾਂਦਾ ਹੈ।
ਜੀ, ਬਿਲਕੁਲ।
ਪਰ ਅਸੀਂ ਕਾਨੂੰਨ ਵਾਲੀ ਕੰਟਰੀ 'ਚ ਰਹਿ ਰਹੇ ਹਾਂ, ਆਪਾਂ ਚੁੱਪ ਕਿਹੜੀ ਗੱਲੋਂ ਰਹੀਏ? ਅਸੀਂ ਕੁਝ ਗਲਤ ਹਾਂ ਤਾਂ ਚੁੱਪ ਰਹੀਏ? ਤਾਂ ਕਿਤੇ ਨਾ ਕਿਤੇ ਹਾਲਾਤ ਆਪਾਂ ਵੇਖ ਹੀ ਰਹੇ ਹਾਂ, ਆਪਾਂ ਭੁਗਤਿਆ ਸਾਰਿਆਂ ਨੇ, ਹਨਾ। ਕੀ ਕਹਿੰਦੇ ਨੇਗੇ, ਪੰਜਾਬ ਨੇ ਭੁਗਤਿਆ, ਯੰਗਸਟਰਸ ਗਏ ਨੇ, ਲੀਡਰਸ ਗਏ ਨੇ, ਖਿਡਾਰੀ ਗਏ ਨੇ, ਸਿੰਗਰਸ ਤੇ ਅਟੈਕ ਹੋ ਰਿਹਾ, ਵੀ ਹੋਰ ਸਿਕਿਉਰਿਟੀ ਲੈ ਕੇ ਘੁੰਮਣਾ ਕੋਈ ਉਹ ਸ਼ੌਂਕ ਨੂੰ ਤਾਂ ਕੋਈ ਵੀ ਨਹੀਂ ਲੈ ਕੇ ਘੁੰਮ ਰਿਹਾ, ਕਿਉਂਕਿ 24 ਆਵਰਸ ਤੁਸੀਂ ਇੱਕ ਕੈਮਰਾ ਦੀ ਨਿਗਰਾਨੀ ਦੇ ਵਿੱਚੋਂ, ਤਾਂ ਆਪਾਂ ਸਾਰੇ ਆਜ਼ਾਦੀ ਪਸੰਦ ਬੰਦੇ ਆ। ਤਾਂ ਜਦੋਂ ਸਾਨੂੰ ਚਾਹੇ ਕਹਿਣ ਨੂੰ ਪੁਲਿਸ ਸਿਕਿਉਰਿਟੀ ਹੁੰਦੀ ਆ, ਬਟ ਉਹਨਾਂ ਨੂੰ ਵੀ ਨਾਲ ਰੱਖਣਾ, ਸਾਰਾ ਦਿਨ ਟਰੈਵਲ ਕਰਾਉਣਾ, ਛੱਡਣਾ ਤਾਂ ਈਜ਼ੀ ਨਹੀਂ ਹੁੰਦਾ।
ਇਹ ਬੇਸਿਕ ਰਿਕੁਆਇਰਮੈਂਟ ਬਣ ਚੁੱਕੀ ਹੈ ਅੱਜ ਕੱਲ੍ਹ।
ਹਾਂਜੀ ਹਾਂ, ਤਾਂ ਉਹ ਕਿਉਂ ਬਣੀ ਆ? ਕਿਤੇ ਨਾ ਕਿਤੇ ਉਹ ਕੋਈ ਖੌਫ ਸਾਡੇ ਆਲੇ ਦੁਆਲੇ ਮੰਡਰਾ ਰਿਹਾ, ਤਾਂ ਉਹਨਾਂ ਚੀਜ਼ਾਂ ਦੀ ਹੀ ਗੱਲ ਕਰਦੀ ਆ White Punjab, ਚਿੱਟੇ ਕੁੜਤਿਆਂ ਤੋਂ ਚਿੱਟੇ ਕਫਨਾਂ ਤੱਕ ਦੀ ਕਹਾਣੀ।
ਤੇ ਹੁਣ ਸਟਾਰ ਕਾਸਟ ਦੀ ਗੱਲ ਕਰਦੇ ਹਾਂ, ਤੇ ਕਿਹੜੀ ਕਿਹੜੀ ਜਿਹੜੀ ਸਟਾਰ ਕਾਸਟ ਤੁਸੀਂ ਲਿੱਤੀ ਹੈ? ਕਰਤਾਰ ਚੀਮਾ ਜੀ ਨੇ, ਕਾਕਾ ਜੀ ਨੇ, ਦੀਪਕ ਨਿਆਜ਼ ਹੈ, ਸੈਮੂਅਲ ਜੀ ਨੇ, ਕੋਈ ਖਾਸ ਵਜ੍ਹਾ ਉਹਨਾਂ ਨੂੰ ਚੁਣਨ ਦੀ?
ਵਜ੍ਹਾ ਕੁਛ ਨਹੀਂ ਕਿ ਮੋਸਟਲੀ ਇਹੀ ਸੀਗਾ, ਆਡੀਸ਼ਨਸ ਵੀ ਹੋਏ, ਲਿਖਦੇ ਲਿਖਦੇ ਲਿਖਦੇ, ਕਿਉਂਕਿ ਮੈਨੂੰ ਖੁਦ ਨੂੰ ਥੋੜ੍ਹਾ ਜਿਹਾ ਇਹ ਹੁੰਦਾ ਵੀ ਯਾਰ ਕੁਛ ਫੇਕ ਜਿਹਾ ਨਾ ਲੱਗੇ ਵੀ, ਹਨਾ। ਚਾਹੇ ਫਿਲਮ ਮੇਕਿੰਗ ਕਹਿ ਲਈਏ ਹੈ, ਸਾਰਾ ਕੁਛ ਕੈਮਰੇ ਦੇ ਅੱਗੇ ਕ੍ਰੀਏਟ ਕੀਤਾ ਜਾਣਾ ਹੁੰਦਾ, ਪਰ ਉਹ ਕ੍ਰੀਏਸ਼ਨ 'ਚ ਆਪਾਂ ਜਿੰਨੀ ਓਰੀਜਨੈਲਿਟੀ ਲਿਆ ਸਕਾਂਗੇ, ਜਿੰਨਾ ਉਹ ਅਸਲੀ ਅਸਲੀ ਲੱਗੂਗਾ, ਤਾਂ ਓਨੀ ਜਿਹੜੀ ਗੱਲ ਆਪਾਂ ਕਹਿਣਾ ਚਾਹੁੰਦੇ ਹਾਂ ਉਹਦਾ ਓਨਾ ਭਾਵ ਸਪਸ਼ਟ ਹੋ ਕੇ ਆਊਗਾ। ਤਾਂ ਜਿਹੜੇ ਇਹ ਕਿਰਦਾਰ ਵੀ ਇਸ ਫਿਲਮ 'ਚ ਹਿੱਸਾ ਬਣੇ ਨੇ, ਕੁਦਰਤ ਨੇ ਬਣਾਏ ਨੇ ਕਹੂੰਗਾ, ਵੀ ਉਹ ਸਾਰੇ ਕਿਤੇ ਨਾ ਕਿਤੇ ਮਤਲਬ ਕਾਸਟਿੰਗ ਵਾਈਜ਼ ਅਸੀਂ ਬਹੁਤ ਸੈਟੀਸਫਾਈਡ ਹਾਂ ਵੀ ਉਹ ਸਾਰੇ ਉਹਨਾਂ ਰੋਲਾਂ ਨੂੰ ਡਿਜ਼ਰਵ ਕਰਦੇ ਸੀਗੇ। ਕੁਛ ਕੁ ਰੋਲ ਸੀਗੇ ਜਿਹਦੇ 'ਚ ਅਸੀਂ ਸ਼ਾਇਦ ਕਿਸੇ ਹੋਰ ਨੂੰ ਸੋਚਦੇ ਸੀ, ਬਟ ਲੇਟਰ ਔਨ ਕੋਈ ਹੋਰ ਆ ਗਿਆ, ਪਰ ਲੱਗਿਆ ਯਾਰ ਵੀ ਇਹ ਹਾਂ, ਵੀ ਇਹ ਸਾਡੀ ਸੋਚ ਤੋਂ ਜਾਂ ਸਾਡੇ ਡਿਸੀਜਨ ਤੋਂ ਵੀ ਸੋਹਣਾ ਕੁਦਰਤ ਨੇ ਫੈਸਲਾ ਦਿੱਤਾ।
ਇਹਦੇ ਲਈ ਬਣੀ ਹੈ।
ਤੇ ਹਰ ਕਿਰਦਾਰ ਮਤਲਬ ਇਹ ਕਿਤੇ ਨਾ ਕਿਤੇ ਆਪਦੇ ਆਪ ਨੂੰ ਐਂ ਲੱਗਦਾ ਵੀ ਫਿਲਮ ਦੀ ਮਾਰਕੀਟਿੰਗ ਜੀ ਹੋ ਰਹੀ ਆ, ਐਦਾਂ ਦਾ ਕੁਛ ਨਹੀਂ। ਇਮਾਨਦਾਰੀ ਨਾਲ ਵੀ ਹਰ ਕਿਰਦਾਰ ਆਪਦੇ ਆਪ ਨੂੰ ਇਹੀ ਲੱਗਦਾ ਵੀ ਉਹ ਢੁਕਦਾ, ਵੀ ਸਾਡੀ ਫਿਲਮ ਸਾਨੂੰ ਬਹੁਤ ਵਧੀਆ ਲੱਗਦੀ ਆ।
ਆਡੀਸ਼ਨਸ ਦੇ ਵਿੱਚ ਤੁਸੀਂ ਗੱਲ ਕੀਤੀ, ਪੰਜਾਬ ਦੇ ਵਿੱਚ ਕਲਚਰ ਹੈਗਾ ਆਡੀਸ਼ਨਸ ਦੇਣ ਦਾ?
ਹਾਂਜੀ ਹਾਂ, ਬਿਲਕੁਲ ਹੈ।
ਆਫੈਂਡ ਨਹੀਂ ਹੁੰਦੇ ਲੋਕੀ?
ਦੇਖੋ ਥੋੜ੍ਹਾ ਜਿਹਾ ਇੱਕ ਦੇਖੋ ਥੋੜ੍ਹਾ ਜਿਹਾ ਸਮਾਰਟਲੀ ਉਹ ਕਰਾਉਣਾ ਪੈਂਦਾ ਵੀ ਜੇ ਇਹਨਾਂ ਨੂੰ ਆਡੀਸ਼ਨ ਕਹਿ ਦਈਏ ਫਿਰ ਥੋੜ੍ਹਾ ਉਹ ਕਹਿਣਗੇ ਯਾਰ ਮੇਰੀਆਂ ਇੰਨੀਆਂ ਫਿਲਮਾਂ ਹੀ ਆ, ਉਹਨਾਂ ਚੋਂ ਚੱਕ ਲੈ।
ਆਡੀਸ਼ਨ ਦੇਣੇ ਚਾਹੀਦੇ ਨੇ, ਹਨਾ, ਲੁੱਕ ਟੈਸਟ ਕਹਿ ਲਓ ਉਹਨੂੰ, ਕਿਉਂਕਿ ਮੰਨ ਲਓ ਮੋਸਟਲੀ ਹਿੰਦੀ ਫਿਲਮਸ ਦੀ ਹੀ ਜਿੱਦਾਂ ਆਪਾਂ ਗੱਲ ਕਰ ਲਈਏ ਤਾਂ ਉੱਥੇ ਬੈਠਾ ਡਾਇਰੈਕਟਰ ਉਹਨਾਂ ਨੂੰ ਨਹੀਂ ਪਤਾ ਆਪਾਂ ਪੰਜਾਬ 'ਚ ਚਾਹੇ ਕਿੰਨਾ ਕੁਛ ਕਰ ਲਿਆ ਹੋਏ।
ਹੂੰ
ਦੂਸਰਾ ਸਭ ਤੋਂ ਵੱਡੀ ਗੱਲ, ਆਡੀਸ਼ਨ ਦਾ ਮਤਲਬ ਇੱਕ ਉਸ ਵੀਡੀਓ ਦਾ ਮਤਲਬ ਇੱਕ ਤਾਂ ਸਾਡੀ ਕਰੰਟ ਲੁੱਕ ਕੀ ਆ ਉਹ ਸਮਝ ਆ ਜਾਂਦੀ ਆ, ਅਸੀਂ ਮੋਟੇ ਪਤਲੇ ਉੱਚੇ ਨੀਵੇਂ ਕਿੱਦਾਂ ਦੇ ਅੱਜ ਕਰੰਟ ਕੀ ਆ, ਹਨਾ, ਕਿਉਂਕਿ ਜਿਹੜੀਆਂ ਫੋਟੋਜ਼ ਜਾਂ ਰਿਕਾਰਡਡ ਪੁਰਾਣੀਆਂ ਵੀਡੀਓਜ਼ ਹੁੰਦੀਆਂ ਉਹ 2 ਮਹੀਨੇ ਪੁਰਾਣੀ ਵੀ ਹੋਊਗੀ ਤਾਂ ਉਹ 2 ਮਹੀਨਿਆਂ 'ਚ ਆਪਣੇ ਫੇਸ 'ਚ ਚੇਂਜ ਆ ਜਾਂਦੇ ਨੇ, ਆਪਣੀ ਸਿਹਤ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ, ਆਪਾਂ ਥੋੜ੍ਹੇ ਮਤਲਬ ਥੋੜ੍ਹਾ ਗੇਨ ਕਰ ਲੈਂਦੇ ਜਾਂ ਕਦੇ ਲੂਜ਼ ਕਰ ਲੈਂਦੇ ਹਾਂ।
ਹੂੰ ਹੂੰ ਹੂੰ
ਤਾਂ ਆਡੀਸ਼ਨਸ ਮੈਨੂੰ ਲੱਗਦਾ ਵੀ ਖੁੱਲ੍ਹੇ ਦਿਲ ਨਾਲ ਦੇਣੇ ਚਾਹੀਦੇ ਨੇ। ਇਨਫੈਕਟ ਸਾਡੇ ਜਿਹੜੇ ਹੀਰੋਇਨ ਵੀ ਨੇ, ਮੈਨੂੰ ਲੱਗਦਾ ਜੈਸਮੀਨ ਬਹੁਤ ਵਧੀਆ ਐਕਟਰੈਸ ਨੇ ਉਹ, ਤੇ ਉਹ ਮੈਨੂੰ ਲੱਗਦਾ ਵੀ ਸਾਨੂੰ ਆਡੀਸ਼ਨਸ ਥਰੂ ਹੀ ਮਿਲੇ ਨੇਗੇ।
ਹੂੰ ਥੀਏਟਰ ਤੋਂ ਤੁਹਾਡਾ ਕਿੰਨਾ ਕੁ ਪੁਰਾਣਾ ਰਿਸ਼ਤਾ ਹੈ ਤੇ ਇਹ ਥੀਏਟਰ ਆਰਮੀ ਦੀ ਸ਼ੁਰੂਆਤ ਕਿੱਥੋਂ ਹੋਈ?
ਮੈਂ ਖੁਦ ਪਹਿਲਾਂ ਸੈਮੂਅਲ ਜੌਨ ਭਾਜੀ ਦੇ ਅੰਡਰ ਭਾਜੀ ਤੋਂ ਸਿੱਖਿਆ, ਥੀਏਟਰ ਕਰਦੇ ਸੀਗੇ ਐਜ਼ ਅ ਸਟੂਡੈਂਟ, ਫਿਰ ਪਲੱਸ 2 ਤੋਂ ਹੀ ਜੁੜ ਗਿਆ ਸੀ।
ਹਾਂ ਜੀ,
ਫਿਰ ਇੰਡੀਅਨ ਥੀਏਟਰ ਡਿਪਾਰਟਮੈਂਟ 'ਚੋਂ MA theatre ਕੀਤੀ ਯੂਨੀਵਰਸਿਟੀ 'ਚੋਂ ਹੀ। ਉਸ ਤੋਂ ਬਾਅਦ ਉਰਦੂ ਦਾ 1 ਸਾਲ ਦਾ ਸਰਟੀਫਿਕੇਟ ਕੋਰਸ ਕੀਤਾ ਤੇ ਥੀਏਟਰ ਦਾ ਸ਼ੌਂਕ ਸੀ। ਉਸ ਤੋਂ ਬਾਅਦ ਆਰਮੀ 'ਚ ਜਾਣਾ ਚਾਹੁੰਦੇ ਸੀਗੇ ਤੇ ਫਿਰ ਲੱਗਿਆ ਵੀ ਚਲੋ ਹੁਣ ਜਦੋਂ ਹੁਣ ਫਿਰ ਦੋ ਸ਼ੌਂਕ ਉਹ ਹੋ ਜਾਂਦੇ ਨੇਗੇ।
ਅੱਛਾ, ਹਾਂ।
ਫਿਰ ਜਦੋਂ ਥੀਏਟਰ 'ਚ ਆ ਗਏ ਫਿਰ ਇੱਕ ਚੀਜ਼ ਸਮਝ ਆਈ ਵੀ ਯਾਰ ਜਿਹੜੀ ਆਰਮੀ ਦੀ ਪੰਕਚੁਅਲਿਟੀ ਹੈ, ਟਾਈਮਿੰਗ ਹੈ, ਉਹ ਕਿਸੇ ਵੀ ਕੰਮ 'ਚ ਮਸਟ ਹੁੰਦੀ ਆ, ਤਾਂ ਫਿਰ ਦਾ ਥੀਏਟਰ ਆਰਮੀ ਬਣ ਗਿਆ। ਉਸ ਤੋਂ ਬਾਅਦ ਪਹਿਲਾਂ ਅਸੀਂ ਪਲੇਜ਼ ਹੀ ਕੀਤੇ, ਮਤਲਬ ਨਾਟਕ ਕੰਪਨੀ ਸੀ ਕਹਿ ਲਓ ਜਾਂ ਥੀਏਟਰ ਕੰਪਨੀ ਸੀਗੀ। ਫਿਰ ਹੌਲੀ ਹੌਲੀ ਫਸਟ ਫਿਲਮ ਸੀ ਵੈਸਟ is West, ਉਹਦੀ ਪ੍ਰੋਡਕਸ਼ਨ ਲਾਈਨ ਪ੍ਰੋਡਕਸ਼ਨ ਦਾ ਮੌਕਾ ਮਿਲਿਆ, ਬਸ ਫਿਰ ਉਸ ਤੋਂ ਨਾਲ ਦਾ ਥੀਏਟਰ ਆਰਮੀ ਦੇ ਫਿਲਮਜ਼ ਜੁੜ ਗਿਆ।
ਥੀਏਟਰ ਕਰਨ ਦੇ ਪਿੱਛੇ ਇੰਨਾ ਜਿਹੜਾ ਤੁਹਾਡਾ ਵਾਸਟ ਐਕਸਪੀਰੀਅੰਸ ਹੈ, ਕਦੇ ਇਹ ਨਹੀਂ ਲੱਗਿਆ ਕਿ ਇਹ ਡਾਇਰੈਕਸ਼ਨ ਤੇ ਰਾਈਟਿੰਗ ਤੋਂ ਇਲਾਵਾ ਤੁਸੀਂ ਵੀ ਔਨ ਸਕਰੀਨ ਆ ਸਕਦੇ ਹੋ?
ਮੈਨੂੰ ਸੀਰੀਅਸਲੀ ਮੈਂ ਪਲੱਸ 2 ਤੋਂ ਬਾਅਦ ਜਦੋਂ ਪਲੇਜ਼ ਵੀ ਕੀਤੇ ਮੇਰੇ ਕਾਲਜ ਸਕੂਲ 'ਚ, ਤਾਂ ਮੈਂ ਉਹ ਪਹਿਲੇ ਡਾਇਰੈਕਟ ਕੀਤੇ, ਹਨਾ, ਵੀ ਮੈਂ ਉਦੋਂ ਸੈਮੂਅਲ ਭਾਜੀ ਤੋਂ ਸਿੱਖਦਾ ਸੀਗਾ, ਉਹਨਾਂ ਦੇ ਕੋਈ ਨਾਟਕ ਲੈ ਕੇ ਮੈਂ ਸਮਝ ਲਓ ਡਾਇਰੈਕਟ ਕਰ ਰਿਹਾ ਸੀਗਾ, ਤਾਂ ਮੈਨੂੰ ਬੈਕ ਸਕਰੀਨ ਕਹਿ ਲਓ ਜਾਂ ਬੈਕ ਸਟੇਜ ਜ਼ਿਆਦਾ ਵਧੀਆ ਲੱਗਦਾ ਸੀਗਾ। ਬਾਕੀ ਠੀਕ ਹੈ ਔਨ, ਕਿਉਂਕਿ ਜਦੋਂ ਸਿੱਖਦੇ ਹੁੰਦੇ ਹੋ ਕਰਨਾ ਸਾਰਾ ਕੁਝ ਪੈਂਦਾ, ਔਨ ਸਕਰੀਨ ਵੀ ਕੰਮ ਕੀਤਾ ਕਰਨਾ ਪੈਂਦਾ, ਪਰ ਮੈਨੂੰ ਮਤਲਬ ਬੈਕ ਸਕਰੀਨ ਜਿੱਦਾਂ ਆਪਾਂ ਉਹ ਪਹਿਲਾਂ ਕਿਹਾ ਸੀਗਾ ਵੀ ਯਾਰ ਤੁਹਾਡਾ ਨਾਮ ਮਸ਼ਹੂਰ ਹੋਏ, ਤੁਹਾਡਾ ਚਿਹਰਾ ਨਾ ਪਤਾ ਹੋਏ, ਵੀ ਉੱਦਾਂ ਦੀਆਂ ਚੀਜ਼ਾਂ ਜ਼ਿਆਦਾ ਵਧੀਆ ਲੱਗਦੀਆਂ ਜੀ।
ਹੂੰ ਪੰਜਾਬੀ ਸਿਨੇਮਾ ਹਾਲ ਦੀ ਘੜੀ ਬੜਾ ਗਰੋ ਕਰ ਚੁੱਕਿਆ ਹੈ ਨਾ ਅਲੱਗ-ਅਲੱਗ ਜ਼ੋਨਰਸ ਦੇ ਵਿੱਚ, ਪਰ ਫਿਰ ਵੀ ਐਂ ਲੱਗਦਾ ਵੀ ਆਪਾਂ ਜਿੰਨੀ ਵੀ ਮਰਜ਼ੀ ਕੋਸ਼ਿਸ਼ ਕਰ ਲਈਏ, ਜਿਸ ਮਰਜ਼ੀ ਲੈਵਲ ਦੀ ਸਿਨੇਮੈਟੋਗ੍ਰਾਫੀ ਜਾਂ ਰਾਈਟਿੰਗ ਸਕਿੱਲਸ ਲੈ ਕੇ ਆ ਜਾਈਏ, ਇੱਕ ਜ਼ੋਨਰ ਜਿਹੜਾ ਬੜਾ ਸੇਫ ਹੈ ਕਾਮੇਡੀ ਇੰਡਸਟਰੀ ਦੇ ਵਿੱਚ, ਉਹ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਕਾਮੇਡੀ।
ਤੁਹਾਨੂੰ ਇੱਕ ਖੂਬਸੂਰਤ ਗੱਲ ਦੱਸਾਂ ਜੀ, White Punjabi ਡਾਰਕ ਕਾਮੇਡੀ ਹੈ, ਕਿਉਂਕਿ ਮੈਂ ਅਕਸਰ ਕਹਿੰਦਾ ਹੁੰਦਾ ਵੀ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਜਿਗਰੇ ਏਡੇ ਕੁ ਵੱਡੇ ਨੇਗੇ ਵੀ ਉਹ ਦੁੱਖ ਵੱਡੇ ਤੋਂ ਵੱਡਾ ਵੀ ਹੱਸ ਕੇ ਜਰ ਜਾਂਦੇ ਨੇ, ਉਹ ਹੱਸਦੇ ਹੱਸਦੇ ਜੀ ਲੈਂਦੇ ਨੇ, ਹੱਸਦੇ ਹੱਸਦੇ ਮਰ ਜਾਂਦੇ ਨੇ।
ਜੀ। ਡਾਰਕ ਕਾਮੇਡੀ ਹੈ ਜੀ।
ਤੇ ਸਾਡੀ White Punjabi ਕਿਤੇ ਨਾ ਕਿਤੇ ਡਾਰਕ ਕਾਮੇਡੀ ਹੈ। ਤੇ ਬਾਕੀ ਠੀਕ ਆ, ਹੱਸਣਾ ਤੰਦਰੁਸਤ ਰਹਿਣ ਲਈ ਜ਼ਰੂਰੀ ਹੁੰਦਾ। ਫਿਲਮਾਂ ਕਾਮੇਡੀ ਵੀ ਬੁਰੀਆਂ ਨਹੀਂ, ਪਰ ਸਕ੍ਰਿਪਟ ਤੇ ਵਧੀਆ ਸਟਾਈਲ ਨਾਲ ਬਣਨ ਤਾਂ ਉਹ ਕਾਮੇਡੀ ਫਿਲਮਾਂ ਵੀ ਆਪਣੇ ਆਪ 'ਚ, ਹਾਲੀਵੁੱਡ 'ਚ ਵੀ ਕਾਮੇਡੀ ਬਣੀਆਂ ਨੇਗੀਆਂ, ਤੇ ਮਤਲਬ ਮਿਆਰ ਵਧੀਆ ਹੋਣਾ ਚਾਹੀਦਾ, ਗ੍ਰਾਫ ਫਿਲਮ ਦਾ ਵਧੀਆ ਹੋਣਾ ਚਾਹੀਦਾ, ਮੈਨੂੰ ਇਹ ਲੱਗਦਾ ਜੀ।
ਆਖਰੀ ਸਵਾਲ ਗੱਬਰ ਜੀ, ਕਿਸੇ ਨੇ ਆਖਰੀ ਵਾਰ ਤੁਹਾਨੂੰ ਡੀਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਉਹ ਤਾਂ ਜੀ ਦੇਖੋ ਰੋਜ਼ ਹੁੰਦਾ, ਉਹ ਕੋਈ ਇਸ਼ੂ ਨਹੀਂ ਗਾ ਹੁੰਦਾ। ਹੁਣ ਜਿੱਦਾਂ ਟ੍ਰੇਲਰ ਵੀ ਆਇਆ, 99% ਲੋਕ ਸਰਾਹ ਰਹੇ ਹੁੰਦੇ ਨੇਗੇ, ਪੋਜ਼ੀਟਿਵ ਕਮੈਂਟ ਆਉਂਦੇ ਨੇ, ਹਨਾ। ਸਡਨਲੀ ਕੋਈ ਆਊਗਾ, ਬਾਈ ਇਹ 'ਚ ਆ ਆ, ਇਹ ਐਂ ਹੋਣਾ ਚਾਹੀਦਾ ਸੀਗਾ, ਉਹਦੇ 'ਚ ਐਂ ਹੋਣਾ ਚਾਹੀਦਾ ਸੀਗਾ। ਪਰ ਹੁਣ ਇੱਕ ਟਾਈਮ ਤੋਂ ਬਾਅਦ ਨਾ ਮੈਨੂੰ ਲੱਗਦਾ ਵੀ ਤੁਹਾਨੂੰ ਦੁੱਖ ਦੁੱਖ ਦੇਣੋਂ ਹਟ ਜਾਂਦਾ, ਵੀ ਦਰਦ ਮਹਿਸੂਸ ਹੋਣੋਂ ਹਟ ਜਾਂਦਾ, ਤਾਂ ਵੀ ਕਿਤੇ ਨਾ ਕਿਤੇ ਫਿਰ ਉਹ ਕੋਈ ਘੈਂਟ ਜਿਹੀ ਅਵਸਥਾ ਹੀ ਹੁੰਦੀ ਹੋਣੀ, ਵਧੀਆ ਅਵਸਥਾ ਹੁੰਦੀ ਹੋਣੀ। ਤਾਂ ਕਿਤੇ ਨਾ ਕਿਤੇ ਉੱਥੇ ਜੇ ਪਹੁੰਚੇ ਖੜ੍ਹੇ ਆ ਜਿੱਥੇ ਸੁਣੀ ਦੀ ਸਭ ਦੀ ਆ, ਕਰੀ ਦੀ ਆਪਦੀ ਆ, ਤੇ ਜੋ ਸਮਝ ਆਉਂਦਾ। ਮੈਨੂੰ ਲੱਗਦਾ ਹੁੰਦਾ ਯਾਰ ਵੀ ਜੇ ਮੈਨੂੰ ਕੋਈ ਚੀਜ਼ ਵਧੀਆ ਲੱਗ ਰਹੀ ਆ ਤਾਂ ਆਪਣੀ ਆਬਾਦੀ ਬਹੁਤ ਹੈ, ਹਨਾ, ਪੰਜਾਬ ਦੀ, ਭਾਰਤ ਦੀ, ਦੁਨੀਆ ਦੀ, ਤਾਂ ਮੇਰੇ ਟੇਸਟ ਦੇ ਵੀ ਹਜ਼ਾਰਾਂ ਕਰੋੜਾਂ ਲੋਕ ਹੋਣੇ, ਵੀ ਜੇ ਕੋਈ ਚੀਜ਼ ਆਪਦੇ ਆਪ ਨੂੰ ਸਮਝ ਆ ਰਹੀ ਹੈ ਤਾਂ ਇਹਦਾ ਮਤਲਬ ਉਹ ਮੇਰੇ ਵਰਗੇ ਕਈ ਮੂਰਖ ਭੈਣ ਭਰਾਵਾਂ ਨੂੰ ਹੋਰ ਨੂੰ ਸਮਝ ਆਊਗੀ, ਤਾਂ ਸਭ ਕੁਝ ਵਧੀਆ ਹੀ।
ਉਮੀਦ ਕਰਦੇ ਹਾਂ ਇਸੇ ਅਵਸਥਾ 'ਚ ਤੁਸੀਂ ਰਹੋ। ਰਾਈਜ਼ ਐਂਡ ਸ਼ਾਈਨ ਵੀਰੇ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਧੰਨਵਾਦ ਭੈਣਾ, ਧੰਨਵਾਦ ਜੀ, ਧੰਨਵਾਦ ਭੈਣਾ।
ਸੋ ਜੀ, White Punjab ਰਿਲੀਜ਼ ਹੋ ਰਹੀ ਹੈ 13 ਅਕਤੂਬਰ ਨੂੰ, ਜ਼ਰੂਰ ਵੇਖਿਓ।
13 ਅਕਤੂਬਰ, ਉਸ ਦਿਨ ਲੱਕੀਲੀ ਟਿਕਟ ਵੀ 99 ਰੁਪੀਸ ਦੀ ਹੈ, 99 ਰੁਪਏ ਦੀ ਹੈ। ਹਾਂਜੀ ਹਾਂ, ਐਡਵਾਂਸ ਬੁਕਿੰਗ ਵੀ ਹੋਊਗੀ, ਹਾਂਜੀ।
ਅੱਛਾ, ਤੇ ਐਡਵਾਂਸ ਬੁਕਿੰਗ ਵੀ ਹੈ? ਕੀ ਬਾਤ ਹੈ ਜੀ। ਸੋ 13 ਅਕਤੂਬਰ ਦਾ ਦਿਨ ਜ਼ਰੂਰ ਫਿਕਸ ਰੱਖਿਓ ਆਪਣੇ ਪਰਿਵਾਰ ਲਈ। ਬਹੁਤ ਸੋਹਣਾ ਵਿਸ਼ੇ ਹੈਗਾ ਜੀ, ਕਾਫੀ ਰੈਲੇਵੈਂਟ ਹੈ ਪੰਜਾਬ ਦੇ ਨਾਲ, ਜ਼ਰੂਰ ਵੇਖਿਓ ਜੀ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਨਵੇਂ ਚਿਹਰੇ ਦੇ ਨਾਲ, ਉਦੋਂ ਤੱਕ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।